ਮਾਮਾ ਕ੍ਰਿਪਾਲ ਚੰਦ ਜੀ ਦੀ ਬਹਾਦਰੀ ਦਾ ਸਭ ਤੋਂ ਮਸ਼ਹੂਰ ਕਿੱਸਾ ਭੰਗਾਣੀ ਦੀ ਜੰਗ ਨਾਲ ਜੁੜਿਆ ਹੋਇਆ ਹੈ। ਆਓ ਇਸ ਘਟਨਾ ਨੂੰ ਥੋੜ੍ਹਾ ਹੋਰ ਨੇੜਿਓਂ ਜਾਣਦੇ ਹਾਂ। ਜਦੋਂ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ ਤਾਂ ਗੁਰੂ ਸਾਹਿਬ ਦੀ ਫੌਜ ਵਿੱਚ ਸ਼ਾਮਲ ਕੁਝ ਪਠਾਨ ਧੋਖਾ ਦੇ ਕੇ ਦੁਸ਼ਮਣ ਨਾਲ ਜਾ ਮਿਲੇ। ਉਹਨਾਂ ਵਿੱਚੋਂ ਇੱਕ ਮੁਖੀ ਸੀ ਹਯਾਤ ਖਾਨ। ਜਦੋਂ ਜੰਗ ਸ਼ੁਰੂ ਹੋਈ ਤਾਂ ਮਾਮਾ ਕ੍ਰਿਪਾਲ ਚੰਦ ਜੀ ਮੈਦਾਨ ਵਿੱਚ ਨਿੱਤਰੇ। ਉਸ ਸਮੇਂ ਉਹਨਾਂ ਕੋਲ ਕੋਈ ਰਵਾਇਤੀ ਤੇਜ਼-ਧਾਰ ਹਥਿਆਰ ਨਹੀਂ ਸੀ, ਸਗੋਂ ਉਹਨਾਂ ਦੇ ਹੱਥ ਵਿੱਚ ਇੱਕ ਮੋਟਾ ਡੰਡਾ ਸੀ। ਆਹਮੋ-ਸਾਹਮਣੇ ਦੀ ਟੱਕਰ ਮਾਮਾ ਜੀ ਦਾ ਸਾਹਮਣਾ ਉਸੇ ਗੱਦਾਰ ਹਯਾਤ ਖਾਨ ਨਾਲ ਹੋਇਆ, ਜੋ ਘੋੜੇ ਤੇ ਸਵਾਰ ਸੀ ਤੇ ਪੂਰੀ ਤਰ੍ਹਾਂ ਹਥਿਆਰਬੰਦ ਸੀ। ਹਯਾਤ ਖਾਨ ਨੇ ਮਾਮਾ ਜੀ ਤੇ ਵਾਰ ਕੀਤਾ, ਪਰ ਮਾਮਾ ਜੀ ਨੇ ਬੜੀ ਫੁਰਤੀ ਨਾਲ ਬਚਾਅ ਕੀਤਾ। ਇਸ ਤੋਂ ਬਾਅਦ ਮਾਮਾ ਕ੍ਰਿਪਾਲ ਚੰਦ ਜੀ ਨੇ ਆਪਣਾ ਕੁੱਤਕਾ ਪੂਰੀ ਤਾਕਤ ਨਾਲ ਹਯਾਤ ਖਾਨ ਦੇ ਸਿਰ ਵਿੱਚ ਮਾਰਿਆ। ਇਤਿਹਾਸਕਾਰ ਲਿਖਦੇ ਹਨ ਕਿ ਵਾਰ ਇੰਨਾ ਜ਼ੋਰਦਾਰ ਸੀ ਕਿ ਹਯਾਤ ਖਾਨ ਦਾ ਸਿਰ ਇਸ ਤਰ੍ਹਾਂ ਫਟ ਗਿਆ ਜਿਵੇਂ ਕੋਈ ਮੱਖਣ ਕੱਢਣ ਵਾਲੀ ਮਟਕੀ ਟੁੱਟਦੀ ਹੈ, ਤੇ ਉਸ ਦਾ ਭੇਜਾ ਬਾਹਰ ਨਿਕਲ ਆਇਆ। ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਆਪਣੀ ਬਾਣੀ ਵਿੱਚ ਇਸ ਦ੍ਰਿਸ਼ ਦਾ ਵਰਣਨ ਕਰਦਿਆਂ ਮਾਮਾ ਜੀ ਦੀ ਸ਼ਲਾਘਾ ਕੀਤੀ ਹੈ। ਉਹਨਾਂ ਲਿਖਿਆ ਹੈ ਕਿ ਮਾਮਾ ਕਿਰਪਾਲ ਕੀਨੋ ਹਵਾਲ, ਕੁੱਤਕਾ ਸੰਭਾਰੀ ਹਯਾਤ ਖਾਨ ਮਾਰੀ। ਅਰਥ, ਮਾਮਾ ਕ੍ਰਿਪਾਲ ਚੰਦ ਜੀ ਨੇ ਅਜਿਹਾ ਕਮਾਲ ਕੀਤਾ ਕਿ ਆਪਣਾ ਕੁੱਤਕਾ ਸੰਭਾਲ ਕੇ ਹਯਾਤ ਖਾਨ ਦੇ ਸਿਰ ਵਿੱਚ ਮਾਰਿਆ ਤੇ ਉਸ ਨੂੰ ਖਤਮ ਕਰ ਦਿੱਤਾ। ਮਾਮਾ ਕ੍ਰਿਪਾਲ ਚੰਦ ਜੀ ਦੇ ਜੀਵਨ ਤੋਂ ਸਿੱਖਿਆ, ਹਥਿਆਰ ਨਹੀਂ, ਹੌਸਲਾ ਲੜਦਾ ਹੈ। ਮਾਮਾ ਜੀ ਨੇ ਸਾਬਤ ਕੀਤਾ ਕਿ ਜੇ ਇਰਾਦਾ ਪੱਕਾ ਹੋਵੇ ਤਾਂ ਇੱਕ ਸਧਾਰਨ ਡੰਡਾ ਵੀ ਤਲਵਾਰਾਂ ਦਾ ਮੁਕਾਬਲਾ ਕਰ ਸਕਦਾ ਹੈ। ਗੁਰੂ ਪ੍ਰਤੀ ਵਫ਼ਾਦਾਰੀ। ਜਿੱਥੇ ਕਈ ਤਨਖਾਹਦਾਰ ਸਿਪਾਹੀ ਸਾਥ ਛੱਡ ਗਏ, ਉੱਥੇ ਮਾਮਾ ਜੀ ਇੱਕ ਚੱਟਾਨ ਵਾਂਗ ਗੁਰੂ ਸਾਹਿਬ ਦੇ ਨਾਲ ਖੜ੍ਹੇ ਰਹੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।